ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਸਿੰਘ, ਇੱਕ ਤਾਂ ਹਾਸੀ ਵੀ ਆਉਂਦੀ ਹੈ ਪਤੰਦਰ ਦੇ ਨਾਂ ਤੇ, ਉਹਨੇ ਇੱਕ ਕਤਲ ਕਰਵਾਇਆ ਸੀ ਪੱਤਰਕਾਰ ਰਣਜੀਤ ਸਿੰਘ ਛਤਰਪਤੀ ਦਾ। ਸਾਰਿਆਂ ਨੇ ਆਪਾਂ ਸੁਣਿਆ ਹੀ ਹੈ। ਉਹਦੇ ਚੋਂ ਕੋਰਟ ਨੇ ਡੇਰਾ ਮੁਖੀ, ਜਦੋਂ ਡੇਰਾ ਮੁਖੀ ਆਹਨੇ ਆ ਨਾ ਤੇ ਹਰ ਇੱਕ ਨੂੰ ਪਤਾ ਹੁੰਦਾ ਵੀ ਉਸੇ ਵਜਰੀ ਦਾ ਨਾਂ ਹੋਣਾ। ਉਹਨੂੰ ਮਿੱਤਰੋ ਬਰੀ ਕਰਤਾ। ਹੁਣ ਹਰ ਇੱਕ ਦੇ ਦੂਜੀ ਗੱਲ, ਖਬਰ ਸੁਣ ਕੇ ਤੁਹਾਡੇ ਇਹ ਗੱਲ ਗਈ ਹੋਣੀ ਹੈ ਬਈ ਉਹਨੇ ਤਾਂ ਬਰੀ ਹੋਣਾ ਹੀ ਸੀ। ਪਰ ਮਿੱਤਰੋ, ਇਹਦੇ ਨਾਲ ਇੱਕ ਗੱਲ ਹੋਰ ਜੁੜੀ ਹੋਈ ਹੈ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਬਰਗਾੜੀ ਕਾਂਡ, ਬਹਿਬਲ ਕਾਂਡ ਹੋਇਆ, ਜਦੋਂ ਬੇਅਦਬੀ ਕਰਵਾਈ ਗਈ, ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਚੋਰੀ ਹੋਏ, ਫਿਰ ਉਹਨਾਂ ਨੇ ਇਸ਼ਤਿਹਾਰ ਲਵਾਏ। ਇਹ ਮੁੱਦਾ ਹੋਣਾ ਚਾਹੀਦਾ ਸੀ ਆ ਲੋਕ ਸਭਾ ਚੋਣਾਂ 'ਚ। ਇਸ਼ਤਿਹਾਰ ਲਵਾਏ ਪ੍ਰੇਮੀਆਂ ਵੱਲੋਂ, ਕੋਈ ਸ਼ਰਾਰਤੀ ਬੰਦੇ ਹੁੰਦੇ ਆ ਖੈਰ, ਇੱਕ ਦੋ ਕੁ ਹੁੰਦੇ ਆ, ਬਾਹਲੇ ਨਹੀਂ, ਕਿ ਤੁਹਾਡਾ ਗੁਰੂ ਜੇਕਰ ਲੱਭ ਸਕਦੇ ਹੋ ਤਾਂ ਲੱਭ ਲਓ। ਤਾਂ ਉਹ ਸਾਰੀ ਪੈੜ ਡੇਰੇ ਨਾਲ ਮਿੱਤਰੋ ਜਾ ਕੇ ਜੁੜਦੀ ਸੀ। ਹੁਣ ਇਹਦਾ ਮਤਲਬ ਹੈ ਨਾ ਤਾਂ ਬੇਅਦਬੀ ਦਾ ਸਰਕਾਰਾਂ ਇਨਸਾਫ ਦੇ ਕੇ ਨਹੀਂ ਰਾਜੀ, ਤੇ ਉਧਰੋਂ ਬੰਦਾ ਹੀ ਉਧਰ ਇੰਨਾ ਪਾਵਰਫੁੱਲ ਹੈ ਕਿ ਕਿਸੇ ਨੇ ਕੀ ਕਹਿਣਾ। ਕਿਉਂਕਿ ਜਿਹੜੇ ਪੱਤਰਕਾਰ ਸਾਹਿਬ ਰਣਜੀਤ ਪੱਤਰਕਾਰ ਦੇ ਬੇਟੇ ਨੇ ਸੁਪਰੀਮ ਕੋਰਟ ਤੱਕ ਲੜਾਈ ਲੜੀ, ਅੜ ਕੇ ਰਿਹਾ, ਬੜੇ ਉਹਨੂੰ ਡਰਾਵੇ ਦਿੱਤੇ, ਡਰਾਇਆ, ਧਮਕਾਇਆ, ਪੈਸਾ ਖਰੀਦਣ ਦੀ ਜ਼ਰੂਰਤ, ਸਾਰਾ ਕੁਝ, ਪਰ ਉਹ ਨਹੀਂ ਵਿਕਿਆ, ਨਾ ਝੁਕਿਆ, ਨਾ ਡਰਿਆ। ਉਹਨੇ ਅੜ ਕੇ ਪਤੰਦਰ ਨੇ ਐਂ ਜਮਾਂ ਲੜਾਈ ਲੜੀ ਡੇਰਾ ਮੁਖੀ ਦੇ ਖਿਲਾਫ, ਤਾਂ ਡੇਰਾ ਮੁਖੀ ਨੂੰ ਸਜ਼ਾ ਹੋ ਗਈ। ਪਰ ਮਿੱਤਰੋ, ਬਹੁਤ ਅਫਸੋਸ ਹੋਇਆ ਕਿ ਪੱਤਰਕਾਰ ਰਣਜੀਤ ਛਤਰਪਤੀ ਦੇ ਕੇਸ ਵਿੱਚੋਂ ਡੇਰਾ ਮੁਖੀ ਨੂੰ ਬਰੀ ਕਰ ਦਿੱਤਾ ਗਿਆ। ਹੁਣ ਕਿਧਰੇ ਪਾਸੇ ਗਏ ਜਿਹੜੇ ਬੇਅਦਬੀਆਂ ਦੇ ਉੱਪਰ ਚੋਣਾਂ ਲੜ ਕੇ, ਨਸ਼ੇ ਤੇ ਚੋਣਾਂ ਲੜ ਕੇ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਹੱਥ 'ਚ ਗੁਟਕਾ ਸਾਹਿਬ ਫੜ ਕੇ ਸਰਕਾਰ ਬਣਾਈ, ਕਿਸੇ ਪਾਸੇ ਗਿਆ ਬੇਅਦਬੀਆਂ ਵਾਲਾ ਕੇਸ ਤੇ ਕਿਸੇ ਪਾਸੇ ਗਿਆ ਚਿੱਟੇ ਵਾਲਾ। ਤੇ ਹੁਣ ਆ ਜਿਹੜੀ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ, ਇਹਨਾਂ ਨੇ ਵੀ ਚੋਣ ਲੜੀ, ਬੜੇ ਬੇਅਦਬੀ ਤੇ ਗੁਰੂ ਉੱਥੇ ਬਰਗਾੜੀ ਜਦੋਂ ਵੱਡਾ ਇਕੱਠ ਸੀ ਜੁਲਾਈ ਮਹੀਨੇ ਦੇ ਵਿੱਚ, ਬਾਹਲੇ ਸਾਲ ਹੋ ਗਏ, ਤੇ ਉਦੋਂ ਭਗਵੰਤ ਸਿੰਘ ਮਾਨ ਪਾਰਟੀ ਪ੍ਰਧਾਨ ਹੁੰਦੇ ਸੀ, ਉਦੋਂ ਇਹਨਾਂ ਨੇ ਜਾ ਕੇ ਭਰਾਵੋ ਤੇ ਚੋਣ ਲੜੀ ਉੱਥੇ।
ਪਰ ਸੌਰੀ, ਇਕੱਠ 'ਚ ਵੀ ਪਹੁੰਚੇ। ਪਰ ਯਾਰ ਦੁੱਖ ਹੋਇਆ ਜਦੋਂ ਇਹ ਗੱਲ, ਇਹ ਮੁੱਦਾ ਹੀ, ਜਿਹੜੇ ਲੋਕ ਮੁੱਦੇ ਸੀ, ਮੁੱਦਾ ਹੋਣਾ ਚਾਹੀਦਾ ਸੀ ਚਿੱਟੇ ਦਾ, ਪ੍ਰਵਾਸ ਦਾ, ਬੇਅਦਬੀ ਦਾ ਤੇ ਬੇਰੁਜ਼ਗਾਰੀ ਦਾ, ਗੁਰੂ ਗ੍ਰੰਥ ਸਾਹਿਬ ਜੀਆਂ ਦੀ, ਪਾਵਨ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਬੇਅਦਬੀ ਦਾ। ਪਰ ਇਹ ਨਾਂ ਵਿਸਾਰ ਕੇ ਤੇ ਉਹ ਕੀ ਪੁੱਛਦੇ ਆ ਰਾਜੇ ਵੜਿੰਗ ਵਰਗਿਆਂ ਨੂੰ ਕਿ ਤੁਸੀਂ ਦੋਨੇ ਜੀਆਂ ਦੀ ਲਵ ਮੈਰਿਜ ਹੋਈ ਆ, ਤੁਸੀਂ ਮਿਲੇ ਕਿੱਥੇ? ਲੋਕੋ, ਇਹਨਾਂ ਨੂੰ ਮੁੱਦਿਆਂ ਤੇ ਘੇਰ ਕੇ ਲੈ ਕੇ ਆਓ, ਜਿਵੇਂ ਨਵਜੋਤ ਸਿੰਘ ਸਿੱਧੂ ਸਾਹਿਬ ਕਹਿੰਦੇ ਹੁੰਦੇ ਸੀ। ਆਹ ਗੱਲਾਂ ਮੇਰੇ ਵੀਰੋ, ਤੇ ਮੁੱਦਿਆਂ ਦੀ ਸਿਆਸਤ, ਮੁੱਦਿਆਂ ਤੇ ਲੜਾਈ ਲੜਦੇ ਰਹੋ ਤੇ ਫੇਰ ਤੁਸੀਂ ਆਓਗੇ। ਹੁਣ ਵੇਖੋ, ਸੁਖਪਾਲ ਸਿੰਘ ਖਹਿਰਾ ਨੇ ਮੁੱਦਾ ਚੁੱਕਿਆ ਕਿ ਜਿਵੇਂ ਹਿਮਾਚਲ ਪ੍ਰਦੇਸ਼ 'ਚ, ਜੰਮੂ ਕਸ਼ਮੀਰ 'ਚ ਇਹ ਲਾਅ ਹੈ, ਇਹ ਕਾਨੂੰਨ ਹੈ ਕਿ ਉੱਥੇ ਆਪਾਂ ਜ਼ਮੀਨ ਨਹੀਂ ਖਰੀਦ ਸਕਦੇ, ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨਹੀਂ ਖਰੀਦ ਸਕਦੇ। ਉੱਥੋਂ ਦੀ ਆਪਣੇ ਕੋਲੇ ਰਿਹਾਇਸ਼ ਦਾ 10 ਸਾਲਾਂ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ, ਫੇਰ ਆਪਾਂ ਉੱਥੇ ਜ਼ਮੀਨ ਖਰੀਦ ਸਕਦੇ ਹਾਂ। ਤੇ ਪੰਜਾਬ 'ਚ ਕਹਿੰਦੇ ਉਹ ਲਾਅ ਬਣੇ, ਤੇ ਇਹਨਾਂ ਨੇ ਉਹ ਡਾਈਵਰਟ ਕਰਕੇ ਮੁੱਦੇ ਨੂੰ ਕਹਿੰਦੇ ਵੀ ਇਹ ਤਾਂ ਪ੍ਰਵਾਸੀਆਂ ਦੇ ਖਿਲਾਫ ਹੈ। ਤੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਨਾ ਤਾਂ LOP ਖੜ੍ਹਾ ਪ੍ਰਤਾਪ ਸਿੰਘ ਬਾਜਵਾ ਤੇ ਨਾ ਪਾਰਟੀ ਪ੍ਰਧਾਨ ਖੜ੍ਹਾ, ਕੀ ਨਾਂ ਸੀ ਉਹਦਾ, ਅਮਰਿੰਦਰ ਸਿੰਘ ਰਾਜਾ ਵੜਿੰਗ। ਤੇ LOP Pratap Bajwa ਜਿਹੜਾ ਪਜਾਮੀ ਪਾ ਕੇ ਆਂਹਦਾ ਬਈ ਮੈਂ ਤਾਂ ਮੁੱਖ ਮੰਤਰੀ ਬਣਿਆ ਹੀ ਪਿਆ, ਉਹ ਮਾਂ ਦਾ ਪੁੱਤ ਆਂਹਦਾ ਅਖੇ ਸੁਖਪਾਲ ਸਿੰਘ ਖਹਿਰਾ ਬਈ ਆਪਦਾ ਫਿਕਰ ਕਰੇ ਕਿ ਬਾਕੀ ਫਿਕਰ ਪਾਰਟੀ ਕਰ ਲੂਗੀ। ਤੇ ਸੁਖਪਾਲ ਸਿੰਘ ਖਹਿਰਾ ਕੱਲੇ ਪੈ ਗਏ ਸੰਗਰੂਰ 'ਚ। ਅਸੀਂ ਉਹਨਾਂ ਨੂੰ ਰਾਏ ਦਿੱਤੀ ਸੀ ਕਿ ਖਹਿਰਾ ਸਾਹਿਬ, ਤੁਹਾਡੇ ਵੱਸ ਦੀ ਗੱਲ ਨਹੀਂ ਇਸ ਪਾਰਟੀ 'ਚ ਰਹਿਣਾ, ਤੇ ਤੁਸੀਂ ਜਿਹੜੇ ਲਾਈਕ ਮਾਈਂਡਡ ਲੋਕ ਹੈ ਉਹਨਾਂ ਨਾਲ ਰਲੋ। ਮੁੱਦਿਆਂ ਦੀ ਸਿਆਸਤ ਹੋਣੀ ਚਾਹੀਦੀ ਹੈ, ਪਰ ਕੁਦਰਤੀ ਗੱਲ ਹੈ ਯਾਰ, ਮੁੱਦੇ ਵਿਸਰ ਗਏ। ਸ਼ੇਅਰ ਕਰਿਓ।